ਦੂਸਰਾ ਜੋ ਮੈਨੂੰ ਅਨਭਵ ਹੋਇਆ ਜੋ ਝਲਕ ਮਿਲੀ ਹੈ ਉਸ ਅਕਾਲ ਦੀ ਨਹੀਂ ਕਹਿ ਸਕਦਾ ਮੈਂ ਫਿਰ ਅਰਜ਼ ਕਰਾਂ ਜਿਸ ਵਕਤ ਮਨੁਕ ਦਾ ਮਨ ਅਕਾਲ ਦੇ ਚਾਉਂਦਾ ਹੈ ਕਥਾ ਨਹੀਂ ਹੋ ਸਕਦੀ ਕੀਰਤਨ ਨਹੀਂ ਉਸ ਉਸੇ ਨੂੰ ਸਮਾਧੀ ਕਹਿੰਦੇ ਨੇ ਧਾਰਣਾ ਧਿਆਨ ਸਮਾਧੀ ਉਸੇ ਨੂੰ ਕੇ ਸੁਣੀ ਹੈ ਮਨ ਹੈ ਮਨੁ ਕੀਤਾ ਬਾ ਸਰਵਨ ਮਨਨ ਨਿਯਾਸਨ ਜਦੋਂ ਆਪਣੇ ਆਸਣ ਵਿੱਚ ਟਿਕ ਗਏ ਨਿਜੀ ਆਸਣ ਦੇ ਵਿੱਚ ਲੀਨ ਹੋ ਗਏ ਹੁਣ ਕੀ ਬੋਲਣਾ ਕਥਨੇ ਬਦਨੇ ਕਹਿਨ ਕਹਾਵਨ ਸਮਝ ਪਰੇ ਤੋ ਬਿਸਰਿਓ ਗਾਵਨ ਇਹ ਬੋਲਣਾ ਤੇ ਰੋਣਾ ਉਨੇ ਚਿਰ ਤੱਕ ਜਿੰਨੇ ਚਿਰ ਤੱਕ ਮੂੰਹ ਖਾਲੀ ਹੈ ਸ੍ਰੀ ਗੁਰੂ ਸਾਹਿਬ ਕਹਿੰਦੇ ਨੇ ਕਿਸੇ ਕੇ ਸੁਕਰ ਮੈਂ ਰੋਣਾ ਬੰਦ ਕਰਦਾ ਕਦੋਂ ਕਹਿੰਦਾ ਜਦ ਮੇਰਾ ਮੂੰਹ ਨੂੰ ਆਤਨੇ ਵਾਲੇ ਨਾਲ ਭਰਿਆ ਹੁੰਦਾ ਹੈ ਮਿਠਾਈ ਨਾਲ ਭਰਿਆ ਹੁੰਦਾ ਹੈ پھر میں کچھ آواز کریں کچھ بولا کس طرح بولا میرا منہ ہی پریا ہوئے شیخ صحیح دینج کہیں لینا جد میرے منہ دچنے والا ہوں گا ہے میں نہیں بول سکتا کتھنی بدنی کہن کہاون سمجھ پری تو بسریوں گاون کبیر کنر گنگا ہو گیا میں نہیں کہہ سکتا ਕਹੋ ਕਵੀਰ ਗੋਂਗੇ ਗੁੜ ਖਾਇਆ ਪੁੱਛੇ ਤੋ ਕਿਆ ਕਹੀਏ ਮੈਂ ਇਕਦਮ ਫਿਰ ਦਰਾਵਾ ਜਿਨ੍ਹਾਂ ਨੂੰ ਮਿਲਿਆ ਨਾ ਮਿਹਨਤ ਕੀਤੀ ਕੁਝ ਖੇਡ ਬਣੀ ਨਾ ਉਹ ਤੇ ਇਨਕਾਰੀ ਹੋ ਗਏ ਤੇ ਜਿਨ੍ਹਾਂ ਦੀ ਖੇਡ ਕੁਝ ਬਣ ਗਈ ਉਹ ਗੋਂਗੇ ਹੋ ਗਏ ਕਹਿਣ ਲੱਗੇ ਸੀ ਨਹੀਂ ਕੁਝ ਕਰ ਸਕਦੇ ਆਮ ਦਰਮਿਆਨਾ ਬੰਦਾ ਵਿਚਾਰਾ ਦੁਬਧਾ ਚਲੇ ਜਾਂਦਾ ਕੀ ਕਰੇ ਜੇ ਨਾਂ ਦੇ ਕੁਝ ਖੇਡ ਬਣੀ ਹੈ ਉਹ ਕਹਿਣ ਜਾਊਗਾ ਹੀ ਨਹੀਂ ਤੇ ਕਹਿ ਵੀ ਨਹੀਂ ਸਕਦੇ ਤੇ ਕਹਿਣ ਦੇ ਸੋ ਆਮਦੀ ਵੀ ਨਹੀਂ ਅਵਸਥਾ ਗੁੰਗੇ ਕਬੀਰ ਗੁੰਗਾ ਹੁਆ ਬਾਵਰਾ ਪਾਗਲ ਵੀ ਹੋ ਗਿਆ ਸਮਾਜ ਨਾਲ ਤਾਲਮੇਲ ਨਹੀਂ ਬੈਠਦਾ ਪਾਗਲ ਦਾ ਸਮਾਜ ਨਾਲ ਤਾਲਮੇਲ ਨਹੀਂ ਬੈਠਦਾ ਸੰਤ ਦਾ ਜਿਸ ਦਾ ਸਮਾਜ ਨਾਲ ਤਾਲ ਮੇਲ ਬੈਠਦਾ ਹੈ ਤੇ ਸਮਾਜ ਦੀ ਤਰ੍ਹਾਂ ਜੀ ਰਿਹਾ ਹੈ ਪਾਗਲ ਨਹੀਂ ਹੈ ਔਰ ਸੰਤ ਵੀ ਨਹੀਂ ਹੈ। পাগল ਸਮਾਜ ਤੋਂ ਥੱਲੇ ਜੀਂਦਾ ਹੈ। ਪੈੜਾਂ ਤੋਂ ਥੱਲੇ ਚਲਾ ਜਾਂਦਾ ਹੈ। ਸਮਾਜ ਦਾ ਹਿੱਸਾ ਨਹੀਂ ਬਣਦਾ। ਸੰਤ ਸਿਰ ਤੋਂ ਉੱਪਰ ਜੀਂਦਾ ਹੈ। ਉੱਚਾ ਉੱਠ ਜਾਂਦਾ ਹੈ। ਸਮਾਜ ਦਾ ਹਿੱਸਾ ਨਹੀਂ ਬਣਦਾ। পাগল ਨੂੰ ਪਾਗਲਖਾਨੇ ਭੇਜਿਆ ਜਾਂਦਾ ਹੈ ਕਿਉਂਕਿ ਸਮਾਜ ਦਾ ਹਿੱਸਾ ਨਹੀਂ ਬਣਦਾ। ਸੰਤ ਨੂੰ ਤੇ ਫਿਰ ਤਾਤੇ ਇਤਵੀ ਤੇ ਬਿਠਾਇਆ ਜਾਂਦਾ ਕਿਉਂਕਿ ਸਮਾਜ ਦਾ ਹਿੱਸਾ ਨਹੀਂ ਬਣਦਾ ਸੂਲੀ ਤੇ ਚੜਾਇਆ ਜਾਂਦਾ ਚੋਟੀ ਦੇ ਸੰਤ ਸੰਸਾਰ ਨੇ ਨਹੀਂ ਕਬੂਲ ਕੀਤੇ ਇਸ ਵਾਸਤੇ ਰਵਿੰਦਰਨਾਥ ਟੈਗੋਰ ਕਹਿੰਦੇ ਸਨ ਕਿ ਹਰ ਅਵਤਾਰ ਆਪਣੇ ਸਮੇਂ ਤੋਂ 100 ਸਾਲ ਘਟ ਤੋਂ ਘਟ ਪਹਿਲੇ ਹੀ ਪੈਦਾ ਹੁੰਦਾ ਹੈ ਜਦ ਸਮਾ ਉਸਨੂੰ ਸਮਝਦਾ ਹੈ ਉਦੋਂ ਹੁੰਦਾ ਨਹੀਂ ਤੇ ਜਦੋਂ ਹੁੰਦਾ ਹੈ ਉਦੋਂ ਸਮਾਝੀ ਚ ਨਹੀਂ ਆਉਂਦਾ ਗੱਲ ਇਤਨੀ ਉੱਚੀ ਕਰਦਾ ਹੈ ਇਤਨੇ ਉੱਚੀ ਗੱਲ ਸਮਾਜ ਦੇ ਸਿਰ ਦੇ ਉੱਪਰੋਂ ਲੰਘਦੀ ਹੈ ਜਦ ਹੁੰਦਾ ਸਮਝਿਆ ਨਹੀਂ ਜਾਂਦਾ ਜਦ ਕਦੀ ਕਿਸੇ ਮਨੁੱਖਾਂ ਦੀ ਜਦ ਗੱਲ ਸਮਝ ਚ ਆ ਜਾਂਦੀ ਹੈ ਪਕੜੇ ਚ ਆ ਜਾਂਦੀ ਹੈ ਉਹ ਸਮਹਾਪੁਰਸ਼ ਦੀ ਉਦੋਂ ਹੁੰਦਾ ਨਹੀਂ ਉਹ ਕ੍ਰਾਵੇਂਦਰ ਨਾ ਟੇਗੋਰ ਕਹਿੰਦੇ ਨੇ ਮੈਨੂੰ ਐਸਾ ਲੱਗਦਾ ਹੈ ਹਰ ਅਵਤਾਰੀ ਪੁਰਸ਼ ਆਪਣੇ ਸਮੇਂ ਤੋਂ ਪਹਿਲੇ ਆਉਂਦਾ ਹੈ ਔਰ ਵਾਕਈ ਪਹਿਲੇ ਹੀ ਆਵੇਗਾ ਆਖਰ ਅਗੇ ਦੀ ਗੱਲ ਕਰੇਗਾ ਉੱਚੀ ਗੱਲ ਕਰੇਗਾ ਜਿੱਥੇ ਅਗੇ ਸਮਾਂ ਪਹੁੰਚਿਆ ਨੇ ਅਗੇ ਦੀ ਗੱਲ ਕਰੇਗਾ ਜਿੱਥੇ ਅਗੇ ਜਗਤ ਪਹੁੰਚੂਏ ਨੇ ਜਿੱਥੇ ਜਗਤ ਖੜਾ ਹੈ ਅਗਰ ਉਹੀ ਉਹ ਗੱਲ ਕਰਿਓ ਤੇ ਸਮਾਜ ਦਾ ਹਿੱਸਾ ਬਣ ਗਈ ਗੱਲ ਤੇ ਅਗੇ ਦੀ ਕਰੇਗਾ ਕਦੀ ਕਦਾਂ ਜਦ ਸਮਾਜ ਵਿੱਚੋਂ ਕੁਝ ਵਿਅਕਤੀ ਉਸ ਸਥਾਨ ਤੱਕ ਪਹੁੰਚ ਲੈਣੇ ਉਹ ਹੁੰਦਾ ਨਹੀਂ ਬਸ ਇੱਥੋਂ ਫਿਰ ਮਜ਼ਬ ਬਣਦੇ ਨੇ ਇਥੋਂ ਰਸਤੇ ਬਣਦੇ ਨੇ ਜਿੱਥੋਂ ਉਹਨਾਂ ਅਵਤਾਰਾਂ ਦੀ ਖੇਡ ਚੱਲ ਪੈਂਦੀ ਹੈ ਤੇ ਵੀ ਮੈਲਸ ਕਰਦੇ ਆ ਆਪਣੇ ਸਮੇਂ ਵਿੱਚ ਕੋਈ ਅਵਤਾਰਾਂ ਨਾਲ ਕੋਈ ਬਹੁਤ ਵੱਡੀ ਪੀੜ ਨਹੀਂ ਸੀ ਬਿੰਤੀ ਮਨਤੀ ਦੇ ਬੰਦੇ ਹੁੰਦੇ ਸੀ ਕਈ ਦਫਾ ਉਹ ਵੀ ਸਾਥ ਛੱਡ ਜਾਂਦੇ ਸਨ ਨਾਲ ਰਹਿਣ ਵਾਲੇ ਜਿਹੜੇ ਈਸਾ ਦੇ ਸਨ ਉਹਨਾਂ ਨੇ ਈਸਾ ਨੂੰ 30 ਰੁਪਏ ਚ ਵੇਚ ਦਿੱਤਾ ਸੀ ਨਾਲ ਰਹਿਣ ਵਾਲੇ ਨਾਲ ਰਹਿਣ ਵਾਲਿਆਂ ਨੇ ਇੱਕ ਦਿਨ ਕਲਗੀਧਰ ਪਾਤਸ਼ਾਹ ਨੂੰ ਬਿਦਾਵਾ ਲਿਖ ਕੇ ਦੇ ਦਿੱਤਾ ਤੁਸੀਂ ਸਾਡੇ ਗੁਰੂ ਨੇ ਅਸੀਂ ਸਿੱਖ ਨਹੀਂ ਬਾਕੀ ਤੇ ਉਹ ਜਿਹੜੇ ਛੱਡੀ ਬੈਠੇ ਸਨ ਜਿਹੜੇ ਬਿਲਕੁਲ ਨੇੜੇ ਸਨ ਉਹਨਾਂ ਨੇ ਵੀ ਬਿਦਾਵਾ ਲਿਖ ਦਿੱਤਾ ਇਹ ਪ੍ਰੀਖਿਆ ਇੱਕ ਵਾਰ ਗੁਰੂ ਨਾਨਕ ਨੇ ਵੀ ਲਈ ਸੀ ਬੜੀ ਭੀੜ ਆਪ ਦੇ ਪਿੱਛੇ ਚੱਲ ਰਹੀ ਸੀ ਤੇ ਗੁਰੂ ਨਾਨਕ ਨੇ ਪੱਥਰ ਮਾਰਨੇ ਸ਼ੁਰੂ ਕੀ ਤੇ ਧਾਣਕ ਰੂਪ ਬਣਾਇਆ ਜਨਮ ਸਾਖੀ 'ਚ ਲਿਖਿਆ ਹੈ ਅੱਧੀ ਬੀੜ ਛੱਡ ਗਈ ਬਾਬਾ ਪਾਗਲ ਹੈ ਪੱਥਰ ਮਾਰਦਾ ਹੈ ਅੱਧੇ ਚਲੇ ਗਏ ਪਰ ਸਤਿਗੁਰੂ ਦੇਖਦੇ ਨੇ ਅਜੇ ਅੱਧੇ ਪਿੱਛੇ ਆ ਰਹੇ ਨੇ ਹੱਥ ਵਿੱਚ ਸੋਟਾ ਸੀ ਤੇ ਸੋਟਾ ਵਾਣਾ ਸ਼ੁਰੂ ਕੀਤਾ ਜਨਮ ਸਾਖੀ ਚੇ ਕਥਾ ਹੈ ਅਧਿਆ ਚੋ ਵੀ ਅੱਧੇ ਚਲੇ ਗਏ ਇੱਕ ਚੋਖਾਈ ਬਾਗ ਰਹਿ ਗਿਆ ਹੁਣ ਸਤਿਗੁਰ ਨੇ ਝੋਲੇ ਚੋਂ ਸੋਨੇ ਦੀਆਂ ਮੋਰਾਂ ਕੱਢੀਆਂ ਤੇ ਸੁਫਨੀਆਂ ਸ਼ੁਰੂ ਕੀਤੀਆਂ ਸਭ ਨੇ ਸੁਖ ਲਈਆਂ ਪੱਥਰ ਖਾ ਕੇ ਤੇ ਕੁਝ ਚੱਲ ਰਏ ਸੰ ਨਾਲ ਪਰ ਸੋਨੇ ਦੀ ਮਾਰ ਪਈ ਰਹਿ ਗਏ ਰੁਕ ਗਏ ਕਈ ਵਾਰ ਦੁੱਖਾਂ ਦਾ ਮਾਰਿਆ ਹੋਇਆ ਮਨੁੱਖ ਤੇ ਚੱਲਦਾ ਹੈ ਨਾਲ ਸੁੱਖਾਂ ਦੇ ਮਾਰੇ ਹੋਏ ਰਹਿ ਜਾਂਦੇ ਰਹਿ ਜਾਂਦੇ ਅਸਲੀ ਹਕਤ ਸੋਨੇ ਦੀਆਂ ਮੋਹਰਾ ਸੁੱਟੀਆਂ ਚੁੱਕ ਲਈਆਂ ਛੋੜ ਗਏ ਬਾਬੇ ਨੂੰ ਹੁਣ ਕੀ ਕਰਨਾ ਬਾਬੇ ਦੇ ਪਿੱਛੇ ਜਾ ਕੇ ਲੇਕਿਨ ਹੁਣ ਜਦ ਸਤਿਗੁਰੂ ਦੇਖਦੇ ਨੇ ਇੱਕ ਮਨੁੱਖ ਹੈ ਪਿੱਛੇ ਇੱਕ ਪਿੱਛੇ ਹੀ ਆ ਰਿਹਾ ਹੈ ਕਾਫੀ ਦੂਰ ਜਾ ਕੇ ਸਤਿਗੁਰ ਰੁਕਦੇ ਨੇ ਔਰ ਉਸ ਇੱਕ ਨੂੰ ਕਹਿੰਦੇ ਨੇ ਸਾਰੇ ਚਲੇ ਗਏ ਤੋ ਨਹੀਂ ਗਿਆ ਪਤਾ ਉਸਨੇ ਕੀ ਆਖਿਆ ਹੱਥ ਜੋੜ ਕੇ ਬਾਬਾ ਸਾਰਿਆਂ ਦੇ ਆਪਣੇ ਘਰ ਸਨ ਆਪਣੇ ਘਰਾਂ ਚ ਚਲੇ ਗਏ ਮੈਂ ਨਿਥਾਵੇਂ ਦਾ ਦਰ ਤੇ ਤੁਹਾਡਾ ਦਰ ਹੈ ਮੇਰਾ ਤੇ ਹੋਰ ਕੋਈ ਘਰ ਹੀ ਨਹੀਂ ਹੈ ਤੁਹਾਡਾ ਘਰ ਮੇਰਾ ਘਰ ਹੈ ਤੁਹਾਡੇ ਕਦਮ ਮੇਰੇ ਉੱਤੇ ਹੈ ਮੇਰਾ ਤੇ ਕੋਈ ਘਰ ਨਹੀਂ ਕਹਿੰਦੇ ਗੁਰੂ ਨਾਨਕ ਨੇ ਗਲਵਕੜਿਚ ਲੈ ਲਿਆ ਤੂੰ ਨਿਖਾਵਾ ਨਹੀਂ ਮੈਂ ਆਪਣਾ ਘਰ ਲਬਰਿਆ ਸੀ ਦੁਨੀਆ ਦੇਖੇਗੀ ਨਾਨਕ ਤੇਰੇ ਹਿਰਦੇ 'ਚ ਬਾਬਾ ਮੜੀ ਨਾ ਗੌਰ ਗੁਰੂ ਅੰਗਦ ਦੇ ਹਿਏ ਮਾਇ ਪੁਣ ਸਤ ਸੰਗਤ ਔਰ ਇਸ ਦਿਨ ਬਸ ਬੋ ਮੈਂ ਕਰੂ ਤੇ ਭਾਈ ਲੈਣਾ ਜੀ ਸਤ ਸਾਰੇ ਆਪਣੇ ਘਰਾਂ ਨੂੰ ਚਲੇ ਗਏ। ਪ੍ਰਖਿਆ ਸਹਿਬਾਂ ਨੇ ਵੀ ਲਈ ਸੀ। بڑے بڑے ਅਵਤਾਰਾਂ ਨਾਲ ਕੋਈ ਇੱਕ ਕਦਮ ਨੁਕਰੇ ਹੀ ਰਿਆ ਸੀ। ਤੇ ਭੀੜ ਬਾਅਦ ਵਿੱਚ ਇਕੱਠੀ ਹੁੰਦੀ ਹੈ। ਹਮੇਸ਼ਾ ਇਸ ਤਰ੍ਹਾਂ ਦੇ ਪੁਰਸ਼ ਪਾਗਲ ਸਮਾਜ ਦਾ ਹਿੱਸਾ ਨਹੀਂ ਬਣਦਾ ਤੇ ਚਲੋ ਹਸਪੀਟਲ ਪੁਚਾਓ। ਇਲਾਜ ਕਰੋ। ਸੰਤ ਸਮਾਜ ਦਾ ਹਿੱਸਾ ਨਹੀਂ ਬਣਦਾ ਤਾਂ ਤੀ ਤਵੀ ਤੇ ਬਿਠਾਓ ਬੰਦ ਬੰਦ ਘਟੋ। ਮੈਂ ਫਿਰ ਅਰਜ਼ ਕਰਾਂ। ਜੋ ਬਹੁਤ ਵੱਡੇ ਪੂਜੇ ਜਾਂਦੇ ਹਨ ਕਿਦਰ ਪੁਲੇਖਛ ਨਾ ਪੈ ਜਾਣਾ ਸੰਤ ਨੇ ਮੰਤ ਨੇ ਮੇਰੀ ਜ਼ਿੰਦਗੀ ਲਲਵਨ ਇਹਨਾਂ ਲੋਕਾਂ ਚ ਲੰਗੀ ਗਏ 45 ਸਾਲ ਹੋ ਗਏ ਮੈਨੂੰ ਕੋਈ ਫਲ ਕਰ ਦੇਗਾ ਧਾਰਮਿਕ ਜਗਤ ਵਿੱਚ ਪਖੰਡ ਪੂਜਿਆ ਜਾ ਰਿਹਾ ਹੈ ਕਰਮ ਧਰਮ ਪਖੰਡ ਜੋ ਦੀ ਸੇ ਸੰਤ ਦੀ ਪਛਾਣ ਕਿ ਕਿਸੇ ਸੰਤ ਨੂੰ ਆਉਂਦੀ ਹੈ ਹਰ ਇੱਕ ਨੂੰ ਨਹੀਂ ਆਉਂਦੀ ਇਹ ਵੀ ਮਰਜ਼ ਕਰਦੇ ਆਂ ਸੰਤ ਜਦ ਆਪਣੇ ਵਕਤ ਦੇ ਚਾਉਂਦਾ ਨਹੀਂ ਪਹਿਚਾਣਿਆ ਜਾਂਦਾ ਤੇ ਜਦ ਕਈਆਂ ਦੀ ਪਹਿਚਾਣ ਬਣਦੀ ਏ ਉਦੋਂ ਹੁੰਦਾ ਨਹੀਂ ਇਹ ਵੀ ਮਰਜ਼ ਕਰਦੇ ਆਂ ਮੰਨ ਦੀ ਗੱਲ ਕਰ ਰਹੇ ਨੇ ਇਸੇ ਮਨ ਬਾਰੇ ਸੋਮੀ ਰਾਮਾਨੰਦ ਦੇ ਇੱਕ ਸ਼ਬਦ ਹੈ ਬੜਾ ਕੀਮਤੀ ਗੁਰਵੰਸ ਸਾਹਿਬ ਜੀ ਮਹਾਰਾਜ ਦੇ ਵਿੱਚ ਬਸੰਤ ਰਾਗ ਦੇ ਅੰਦਰ ਕਤ ਜਾਈਏ ਰੇ ਘਰ ਲਾਗੋ ਰੰਗ ਮੇਰਾ ਚਿਤ ਨਾ ਚਲਤ ਮਨ ਭਇਓ ਪੰਗ ਪੰਗ ਕਹਿੰਦੇ ਨੇ ਪਿੰਗ ਲੈਣਾ ਰਾਮਾਨੰਦ ਜੀ ਕਹਿੰਦੇ ਨੇ ਮੇਰਾ ਮਨ ਪਿੰਗ ਲਾ ਹੋ ਗਿਆ ਬਟਕਣਾ ਮਿਟ ਗਈ ਚੰਚਲ ਦਾ ਮਤਲਬ ਹੈ ਚੱਲ ਚੱਲ ਜੋ ਚੱਲ ਰਿਹਾ ਹੈ ਚੱਲ ਰਿਹਾ ਹੈ ਚੱਲ ਰਿਹਾ ਹੈ ਰੁਕਦਾ ਹੀ ਨਹੀਂ ਸੰਸਾਰ ਚਲਾਏ ਮਾਨ ਹੈ ਸੰਸਾਰ ਨੂੰ ਚੰਚਲ ਕਹਿੰਦੇ ਨੇ ਪਰਮਾਤਮਾ ਨਹਿ ਚਲ ਹੈ ਟਿਕਿਆ ਹੋਇਆ ਹੈ ਮੁਕਾਮ ਹੀ ਹੈ ਤੋਂ ਨਹਿ ਚਲ ਦਾ ਆਨੰਦ ਮਾਣਨ ਵਾਸਤੇ ਮਨ ਨੂੰ ਟਿਕਣਾ ਪਏਗਾ ਧਰਮ ਦੀ ਸਾਰੀ ਸਾਧਨਾ ਹੈ من نو نوکا نیچل کرے جتھے چلنا رک گیا ہے نیچل اوستا بن گئی ہے اکال اکال سب کچھ چلائے مان ہے سب کچھ چل رہا ہے سب کچھ چل رہے ہے کچھ بھی ٹک نہیں ہے. کسی چیز نو بھی اصطر ٹکی ہوئی نہیں دیکھ سکتے سب چلا مان ایک بچہ بھی چل رہا ہے سہجے سہجے جوان ہو رہا ہے ایک جوان بھی چل رہا ہے ਸਹਜ ਸਹਜ ਬੁੱਢਾ ਹੋ ਰਿਹਾ ਹੈ ਇੱਕ ਬੁੱਢਾ ਵੀ ਚੱਲ ਰਿਹਾ ਹੈ ਸਹਜ ਸਹਜ ਕਬਰ ਦੀ ਤਰਫ ਜਾ ਰਿਹਾ ਹੈ ਔਰ ਕਿੱਥੇ ਜਾ ਰਿਹਾ ਹੈ ਸ਼ਮਸ਼ਾਨਗਾੜ ਜਾ ਰਿਹਾ ਹੈ ਸਭ ਕੁਝ ਜਗਤ ਦੇ ਚ ਚੱਲ ਰਿਹਾ ਹੈ ਟਿਕਿਆ ਹੋਇਆ ਕੁਝ ਵੀ ਨਹੀਂ ਹੈ ਸਮੇਂ ਦੇ ਚ ਸਭ ਕੁਝ ਚਲਾਏ ਮਾਨ ਹੈ ਕਿ ਸਮਾ ਸਾਰਿਆਂ ਦੀ ਕਬਰ ਬਣਾ ਦਿੰਦਾ ਹੈ ਸਮਾ ਸਾਰਿਆਂ ਦੀ ਚਿਤਾ ਸਜਾ ਦਿੰਦਾ ਹੈ ਸਮੇਂ ਦਾ ਇਹ ਦੂਜਾ ਨਾ ਹੈ ਸ਼ਮਸ਼ਾਨ ਘਾਟ ਔਕੇ ਨਾ ਆਉਣਾ ਸਮੇਂ ਦਾ ਇਹ ਦੂਜਾ ਨਾ ਹੈ ਕਬਰ ਬਾਬਾ ਫਰੀਦ ਕਹਿੰਦੇ ਨੇ ਤਨ ਕਬਰ ਤੱਕ ਪਹੁੰਚੇ ਐ ਬੰਦੇ ਉਸ ਤੋਂ ਪਹਿਲੇ ਤੂੰ ਖੁਦਾ ਤੱਕ ਪਹੁੰਚ ਜਾ ਇਸ ਨੂੰ ਆਮ ਬੋਲਛਾ ਚ ਇੰਜ ਕਹਿੰਦੇ ਨੇ ਤਨ ਸ਼ਮਸ਼ਾਨ ਘਾਟ ਤੱਕ ਪਹੁੰਚੇ ਇਹ ਮਨੋਂ ਕੁਝ ਤੋਂ ਪਹਿਲੇ ਮਨ ਭਗਵਾਨ ਦੇ ਘਾਟ ਪਹੁੰਚ ਜਾਏ जीवन यात्रा सफल हो जाएगी तन शमशान घाट तक पहुंच गया है। पर मन भगवान के घाट नहीं पहुंचे बस भगवान एक फिर समा देंदा है फिर समय च जन्म फिर वो खोर जन्म दे देंदा है फिर मौका देंदा है बार-बार एक मौका मिलता है काल रेट्स ताकि मनुष्य अकाल तक पहुंच सके ਤੇ ਸਵਾਸਤੀ ਕਬੀਰ ਨੂੰ ਕਹਿਣਾ ਪਿਆ ਐਸੇ ਘਰ ਹਮ ਬਹੁਤ ਬਸਾਏ ਜਦ ਹਮ ਰਾਮ ਗਰਬ ਹੋਇਆ ਹੈ ਇਸ ਤਰ੍ਹਾਂ ਦੇ ਘਰ ਮੈਂ ਕਈ ਵਸਾ ਚੁਕਿਆ ਕਈਆਂ ਦਾ ਪੁੱਤਰ ਬਣਿਆ ਕਈਆਂ ਦਾ ਪਿੱਤਾ ਬਣਾਂ ਕਈਆਂ ਦਾ ਪਤੀ ਬਣਿਆ ਕਈਆਂ ਦੀ ਪਤਨੀ ਬਣਿਆ ਔਖੇ ਨਾ ਹੋਣਾ ਅਗਰ ਇੱਕ ਪੁਰਸ਼ ਸਹੀ ਢੰਗ ਨਾਲ ਜੀਵੇ ਬਿਰਧ ਹੁੰਦੇ ਆਉਂਦੇ ਆ ਨਾਰੀ ਜੈਸਾ ਹੋ ਜਾਏਗਾ ਜ਼ਿੰਮੇਵਾਰੀਆਂ ਜੋ ਹੈ ਕਰੀਬਨ ਕਰੀਬਨ ਛੱਡ ਦੇਗਾ ਆਵਾਜ਼ ਦੇ ਵਿੱਚ ਬਾਰੀਕੀ ਆ ਜਾਏਗੀ ਐਸਾ ਕਹਿੰਦੇ ਨੇ ਕਿ ਜੇ ਸਤਰੀ ਅਗਰ ਸਹੀ ਢੰਗ ਨਾਲ ਜੀਵੇ ਬਿਰਦ ਹੁੰਦੇ ਆਉਂਦੇ ਆ ਪੁਰਸ਼ ਜੈਸੀ ਹੋ ਜਾਏਗੀ ਪਕੜ ਦਕੜ ਜ਼ਿਆਦਾ ਵੱਧ ਜਾਏਗੀ ਇਹ ਵੀ ਮਹਾਰਸ ਕਰਦੇ ਐਸਾ ਕਹਿੰਦੇ ਨੇ ਇਸ ਵਾਸਤੇ ਕਹਿੰਨੇ ਨੇ ਕਿ ਇੱਕ ਪੁਰਸ਼ ਅਗਰ ਸਹੀ ਢੰਗ ਨਾਲ ਜੀਵੇ ਆ ਅਗਲਾ ਜਨਮ ਨਾਰੀ ਦਾ ਕਿਉਂਕਿ ਵਿਪਰੀਤ ਦੀ ਕشش ਦੇਚ ਮਨੁੱਖ ਜੀਂਦਾ ਹੈ ਪੁਰਸ਼ ਦੇ ਅੰਦਰ ਪੁਰਸ਼ ਦੀ ਕشش ਨਹੀਂ ਆਉਂਦੀ ਇਸਤਰੀ ਦੀ ਆਉਂਦੀ ਹੈ ਇਸਤਰੀ ਦੇ ਅੰਦਰ ਇਸਤਰੀ ਦੀ ਕشش ਨਹੀਂ ਆਉਂਦੀ ਪੁਰਸ਼ ਦੀ ਆਉਂਦੀ ਹੈ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨਾਰ ਮੇ ਪੁਰਖ ਪੁਰਖ ਮੇ ਨਾਰ ਪੁਰਖ ਮੇ ਨਾਰ ਨਾਰ ਮੇ ਪੁਰਖਾ ਬੂਝੋ ਬ੍ਰह्म ਗਿਆਨੀ ਐ ਬ੍ਰह्म ਗਿਆਨੀ ਇਸ ਨੂੰ ਸਮਝੋ ਪੁਰਸ਼ ਦੇ ਅੰਦਰ ਨਾਰੀ ਦੀ ਕਸ਼ਿਸ਼ ਹੈ ਨਾਰੀ ਦੇ ਅੰਦਰ ਪੁਰਸ਼ ਦੀ ਕਸ਼ਿਸ਼ ਹੈ ਪੁਰਸ਼ ਦੇ ਅੰਦਰ ਪੁਰਸ਼ ਦੀ ਕਸ਼ਿਸ਼ ਨਹੀਂ ਹੈ ਬਿਰਧ ਹੁੰਦੇ ਆਉਂਦੇ ਆ ਕਿਸੇ ਹੱਦ ਤੱਕ ਪੁਰਸ਼ ਨਾਰੀ ਜੈਸਾ ਹੋ ਜਾਂਦਾ ਐਸੇ ਘਰ ਹਮ ਬਹੁਤ ਬਸਾਏ ਇਹ ਤਾਂ ਕਈ ਘਰ ਮੇ ਬਸਾਏ ਨੇ ਕਈਆਂ ਦਾ ਪਤੀ ਬਣਿਆ ਕਈਆਂ ਦੀ ਪਤਨੀ ਬਣਿਆ ਕਈਆਂ ਦਾ ਪੁੱਤਰ ਬਣਿਆ ਕਈਆਂ ਦਾ ਪਿਤਾ ਬਣਿਆ ਕਈਆਂ ਦੀ ਧੀ ਬਣਿਆ ਕਈਆਂ ਦੀ ਮਾਂ ਬਣਿਆ ਹੁਣ ਨਹੀਂ ਮੈਂ ਘਰ ਵਸਣੇ ਕਵੀਸ ਹੁਣ ਮੈਂ ਕਾਲ ਚੋਂ ਨਿਕਲ ਗਿਆ ਆਕਾਲ ਦੇ ਚ ਪਹੁੰਚ ਗਿਆ ਆਕਾਲ ਅੰਤਰੀਵ ਤੀਰਤ ਹੈ ਉੱਥੇ ਪਹੁੰਚਦਿਆਂ ਹੀ ਪਾਪ ਧੁੱਲਦੇ ਨੇ ਉਸ ਤੋਂ ਪਹਿਲੇ ਨਹੀਂ ਧੁੱਲਦੇ ਵਰਤਮਾਨ ਤੱਕ ਪਹੁੰਚਦਿਆਂ ਪਹੁੰਚਦੇ ਆ ਪਾਪ ਮਿਟਣੇ ਸ਼ੁਰੂ ਹੋ ਜਾਂਦੇ ਨੇ ਤੇ পাপ ਦਿਸਣੇ ਵੀ ਸ਼ੁਰੂ ਹੋ ਜਾਂਦੇ ਨੇ ਕਾਲ ਵਿੱਚ ਤੇ পাপ ਦਿਸਦਾ ਹੀ ਨਹੀਂ ਸਾਰਾ ਦਿਨ ਮਨੁੱਖ ਬੰਦਾ ਝੂਠ ਬੋਲਦਾ ਝੂਠ ਦਿਖਾਈ ਨਹੀਂ ਦਿੰਦਾ ਸਾਰਾ ਦਿਨ ਫਰੇਬ ਕਰਦਾ ਫਰੇਬ ਦਿਖਾਈ ਨਹੀਂ ਦਿੰਦਾ ਸਾਰਾ ਦਿਨ ਬੇਈਮਾਨੀ ਕਰਦਾ ਬੇਈਮਾਨੀ ਦਿਖਾਈ ਨਹੀਂ ਦਿੰਦੀ ਸਾਰਾ ਦਿਨ ਅਨਰਥ ਕਰਦਾ ਅਨਰਥ ਦਿਖਾਈ ਨਹੀਂ ਦਿੰਦਾ ਇਸ ਨੂੰ ਦੇਖਣ ਵਾਸਤੇ ਵੀ ਵਰਤਮਾਨ ਚਾਹੀਦਾ ਹੈ ਵਰਤਮਾਨ ਦੇ ਦਰਪਣ ਵਿੱਚ পাপ ਦਿਸਦੇ ਨੇ ਪੁੰਨ ਦਿਸਦੇ ਨੇ ਸੰਸਾਰ ਦੀ ਸਹੀ ਝਲਕ ਸਾਹਮਣੇ ਆਉਂਦੀ ਹੈ ਨਿਰੰਕਾਰ ਦੀ ਵੀ ਝਲਕ ਮਿਲਦੀ ਹੈ ਇਸ ਵਾਸਤੇ ਕਹਿੰਦੇ ਨੇ ਵਰਤਮਾਨ ਦਰਵਾਜ਼ਾ ਹੈ ਕਾਲ ਤੋਂ ਅਕਾਲ ਦੇਚ ਜਾਣ ਦਾ ਦੁਆਰ ਹੈ ਵਰਤਮਾਨ ਤੇ ਇੱਕ ਦਫਾ ਮੈਂ ਫਿਰ ਦੁਹਰਾਵਾਂ ਅਗਰ 1000 ਬੰਦੇ ਸਾਧਨਾ ਕਰਨ ਵਾਹਿਗੁਰੂ ਮੰਤਰ ਦੀ ਤੇ ਵਰਤਮਾਨ ਦੇਚ ਆਉਣ ਦੀ ਕੋਸ਼ਿਸ਼ ਕਰਨ 1000 ਵਿੱਚ ਕਿਦਰੇ ਇੱਕ ਅੱਧ ਉਹਦੀ ਸਾਧਨਾ ਨੂੰ ਭਾਗ ਲੱਗਦਾ ਹੈ ਕਿ ਵਰਤਮਾਨ ਦੇ ਨੇੜੇ ਪਹੁੰਚਦਾ ਹੈ